ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋਵੋਗੇ ਨਵੀਂ ਅਪਡੇਟ ਪਿੰਡ ਬਾਦਸ਼ਾਹਪੁਰ ਦੀ, ਜੋ ਕਿ ਅੱਜ ਅਸੀਂ ਅੱਜ ਜੋ ਤਰੀਕ ਹੈ ਉਹ ਚਾਰ ਸਤੰਬਰ ਹੈ। ਤੁਸੀਂ ਦੇਖ ਸਕਦੇ ਹੋਗੇ ਜੋ ਘੱਗਰ ਦਾ ਲੇਵਲ ਹੈ ਕਾਫੀ ਪਹਿਲਾਂ ਨਾਲੋਂ ਵਧਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਪਰ ਲੋਕਾਂ ਦੀਆਂ ਗੱਲਾਂ ਉੱਤੇ ਜ਼ਿਆਦਾ ਵਿਸ਼ਵਾਸ ਨਾ ਕਰੋ, ਕਿਉਂਕਿ ਪੁਰਾਣੀਆਂ ਵੀਡੀਓ ਚੱਕ ਚੱਕ ਕੇ ਜੋ ਲੋਕ ਅੱਜ ਕੱਲ੍ਹ ਪਾ ਰਹੇ ਹਨ, ਲੋਕਾਂ ਨੂੰ ਡਰਾ ਰਹੇ ਹਨ। ਤੁਸੀਂ ਦੇਖ ਸਕਦੇ ਹੋਗੇ ਘੱਗਰ ਦਾ ਲੇਵਲ ਬਿਲਕੁਲ ਜ਼ਮੀਨੀ ਪੱਧਰ ਦੇ ਵੈਸੇ ਨਾਲ ਹੈ, ਪਰ ਘਬਰਾਉਣ ਦੀ ਹਜੇ ਤੱਕ ਕੋਈ ਲੋੜ ਨਹੀਂ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋ ਸਕਦਾ ਕਿਸੇ ਵੀ ਹਿਸਾਬ ਦੇ ਨਾਲ। ਅੱਗੇ ਹੈ ਆਸ ਥੋੜ੍ਹੀ ਬਹੁਤੀ ਪਾਣੀ ਘਟਣ ਦੀ ਉਮੀਦ ਜਤਾਈ ਜਾ ਰਹੀ ਹੈ। ਅਸੀਂ ਪਿੰਡ ਦੇ ਵਸਿੰਦਿਆਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਦੱਸਿਆ ਵੀ ਪਹਿਲਾਂ ਨਾਲੋਂ ਬਿਲਕੁਲ ਪਾਣੀ ਥੋੜ੍ਹਾ ਬਹੁਤਾ ਵਧਿਆ ਹੈ, ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਆਜੋ ਗੱਲਬਾਤ ਕਰਦੇ ਹਾਂ। ਅਸੀਂ ਪਹੁੰਚੇ ਹੋਏ ਹਾਂ ਜੀ ਬਾਦਸ਼ਾਹਪੁਰ ਪਿੰਡ ਦੇ ਵਿੱਚ, ਜਿਹੜਾ ਘੱਗਰ ਹੈਗਾ ਬਾਦਸ਼ਾਹਪੁਰ ਤੋਂ ਬਾਹਰੋਂ ਬਾਹਰ ਘੱਗਰ ਵਹਿੰਦਾ ਹੈਗਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਪਾਣੀ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਵਧਿਆ ਹੋਇਆ ਹੈਗਾ। ਲੋਕਾਂ ਦਾ ਕਹਿਣਾ ਹੈਗਾ ਵੀ ਪਹਿਲਾਂ ਨਾਲੋਂ ਫੁੱਟ ਦੋ ਫੁੱਟ ਦਾ ਪਾਣੀ ਦਾ ਫਰਕ ਪੈ ਗਿਆ, ਅੱਜ ਵੀ ਥੋੜ੍ਹਾ ਜਿਹਾ ਫਰਕ ਪਿਆ ਹੈਗਾ। ਅਤੇ ਆਜੋ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਆਂਗੇ, ਤੁਹਾਡੀ ਗੱਲਬਾਤ ਵੀ ਕਰਵਾਉਂਦੇ ਆਂਗੇ, ਤੁਹਾਨੂੰ ਦਿਖਾਉਂਦੇ ਆਂਗੇ ਵੀ ਕਿਸ ਤਰ੍ਹਾਂ ਦਾ ਸਿਸਟਮ ਹੈਗਾ, ਕਿਸ ਤਰ੍ਹਾਂ ਦੀ ਕੀ ਗੱਲਬਾਤ ਹੈਗੀ। ਤੁਸੀਂ ਪੁਰਾਣੀ ਵੀਡੀਓ ਦੇ ਉੱਪਰ ਨਾ ਜ਼ਿਆਦਾ ਗੌਰ ਕਰੋ, ਕਿਉਂਕਿ ਲੋਕ ਪੁਰਾਣੀਆਂ ਵੀਡੀਓ ਵੀ ਚੱਕ ਚੱਕ ਪਾਈ ਜਾਂਦੇ ਨੇ, ਘੱਗਰ ਟੁੱਟ ਗਿਆ, ਇੱਧਰੋਂ ਸਾਈਡ ਤੋਂ ਖਤਰਾ, ਜੇ ਵੋ ਬਹੁਤ ਕੁਛ ਕਰਦੇ ਨੇ ਲੋਕ। ਪਰ ਮੇਰਾ ਵੀਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈਗੀ ਵੀ ਤੁਸੀਂ ਇਹੋ ਜਿਹੇ ਜਿਹੜੀਆਂ ਹੈਗੀਆਂ ਨੇ ਗੱਲਾਂ ਦੇ ਉੱਤੇ ਧਿਆਨ ਨਾ ਦਿਓ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋਗੇ ਅਤੇ ਹੈ ਤਾਂ ਗਿਆ ਪਰ ਜ਼ਿਆਦਾ ਨਹੀਂ ਮਾਰ, ਕਿਉਂਕਿ ਹੁਣ ਤੱਕ ਫਸਲਾਂ ਵੀ ਸਾਰੀਆਂ ਸੇਫ ਨੇਗੀਆਂ, ਫਸਲਾਂ ਵੀ ਓਕੇ ਨੇਗੀਆਂ, ਬਿਲਕੁਲ ਫਸਲਾਂ ਦਾ ਵੀ ਕੋਈ ਦਿੱਕਤ ਨਹੀਂ ਹੈਗੀ। ਅਸੀਂ ਪਹੁੰਚ ਗਏ ਸੀਗੇ ਬਾਦਸ਼ਾਹਪੁਰ ਬੰਨ ਦੇ ਉੱਤੇ, ਜਿੱਥੇ ਕਿ ਲੋਕਾਂ ਨੇ ਕਾਫੀ ਪੁਰਾਣੀਆਂ ਵੀਡੀਓ ਵੀ ਚੱਕ ਚੱਕ ਪਾਈਆਂ ਨੇ, ਅਫਵਾਹ ਵੀ ਕਾਫੀ ਉਡਾਈ ਹੈਗੀ ਵੀ ਇੱਥੇ ਹੈਗਾ ਜਿਹੜਾ ਪਾਣੀ ਦਾ ਲੇਵਲ ਕਾਫੀ ਵੱਧ ਚੁੱਕਿਆ, ਵੀ ਖੇਤਾਂ ਦੇ ਵਿੱਚ ਵੀ ਜਾ ਰਿਹਾ ਹੈਗਾ ਪਾਣੀ। ਅਤੇ ਆਜੋ ਇੱਥੋਂ ਦੇ ਆਪਣੇ ਕੋਲੇ ਲੋਕਲ ਲੋਕ ਨੇਗੇ, ਲੋਕਲ ਵਸਿੰਦੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂਗੇ ਵੀ ਕਿਸ ਤਰ੍ਹਾਂ ਦਾ ਇਸੇ ਦੇਖਦੇ ਨੇ, ਕੀ ਗੱਲਬਾਤ ਹੈਗੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਪਹਿਲਾਂ ਨਾਲੋਂ ਵਧਿਆ ਘਟਿਆ ਪਾਣੀ ਕਿਸ ਤਰ੍ਹਾਂ?
ਹਾਂਜੀ, ਵੱਧ ਹੀ ਰਿਹਾ ਜੀ, ਰੋਜ਼ ਨਾਲੋਂ ਦੋ ਚਾਰ ਇੰਚ ਡੇਲੀ, ਚਾਰ ਇੰਚ, ਦੋ ਚਾਰ ਇੰਚ ਡੇਲੀ ਦਾ ਵੱਧ ਹੀ ਰਿਹਾ।
ਅੱਛਾ, ਪਹਿਲਾਂ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ ਵੀ ਇਹਦੀ ਸਪੀਡ ਪਾਣੀ ਦੀ ਕਿੰਨੀ ਕੁ ਹੋ ਗਈ?
ਸਪੀਡ ਤਾਂ ਬਹੁਤ ਹੈ ਜੀ ਉੱਦਣ ਦੀ, ਅੱਜ ਲਾ ਲਓ ਜਿੱਦਣ ਦਾ ਚੱਲ ਰਿਹਾ ਸਪੀਡ ਹੀ ਬਹੁਤ ਹੀ ਹੈ ਜੀ ਉੱਦਣ ਦੀ ਤਾਂ।
ਅੱਛਾ, ਆਪਣੇ ਇਲਾਕੇ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਜਾ ਕੇ ਪਿੰਡ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਨੁਕਸਾਨ ਕਰਿਆ?
ਨਹੀਂ ਨਹੀਂ ਨਹੀਂ, ਕਿਸ ਕਿਸੇ ਪਿੰਡ 'ਚ ਕੋਈ ਨੁਕਸਾਨ ਨਹੀਂ ਹੈਗਾ ਫਿਲਹਾਲ ਤਾਂ, ਹਾਲੇ ਤੱਕ ਤਾਂ ਕੋਈ ਨੁਕਸਾਨ ਨਹੀਂ।
ਜੀ ਨਹੀਂ, ਹਜੇ ਤੱਕ ਕੋਈ ਨੁਕਸਾਨ ਵਾਲੀ ਕੋਈ ਗੱਲ ਨਹੀਂ ਜੀ ਫਿਲਹਾਲ ਹਜੇ ਤੱਕ ਤਾਂ। ਪਰ
ਕਿਉਂਕਿ ਪਤਾ ਕੀ ਆ, ਲੋਕ ਨਾ ਡਰਾ ਰਹੇ ਨੇ, ਕਾਫੀ ਪੁਰਾਣੀਆਂ ਵੀਡੀਓ ਚੱਕ ਚੱਕ ਕੇ ਪਾ ਰਹੇ ਨੇਗੇ ਵੀ ਇੱਥੇ ਬਾਦਸ਼ਾਹਪੁਰ ਨੁਕਸਾਨ ਹੋ ਗਿਆ, ਪਾਣੀ ਨੇ ਨੁਕਸਾਨ ਕਰਤਾ।
ਜੀ ਜੀ ਜੀ
ਤੁਹਾਨੂੰ ਕਿਸ ਤਰ੍ਹਾਂ ਲੱਗਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਵੀਰੇ, ਹਾਲੇ ਤਾਂ ਇੱਕ ਕਿੱਲੇ ਤੱਕ ਵੀ ਨਹੀਂ ਪਾਣੀ ਹੈ, ਕੋਈ ਨੁਕਸਾਨ ਹੈਗਾ।
ਨਾ ਜੀ, ਅਜੇ ਨੁਕਸਾਨ ਵਾਲੀ ਕੋਈ ਗੱਲ ਨਹੀਂ ਜੀ, ਵੈਸੇ ਬਚਾਅ ਹੀ ਹਜੇ ਤੱਕ ਨਾ, ਹਜੇ ਵਿੱਚ ਹੀ ਅੰਦਰ ਅੰਦਰ ਹੀ ਪਾਣੀ ਅਜੇ ਜੀ। ਜੀ
ਤੇ ਤੁਸੀਂ ਇੱਥੇ ਤਕਰੀਬਨ ਰੋਜ਼ ਆ ਰਹੇ ਹੋਗੇ?
ਹਾਂਜੀ, ਡੇਲੀ ਸਵੇਰੇ ਸ਼ਾਮ ਦੋ ਚੱਕਰ ਨੇ ਜੀ ਸਾਡੇ ਡੇਲੀ ਜੀ।
ਡੇਲੀ ਡੇਲੀ ਡੇਲੀ, ਸਵੇਰੇ ਵੀ ਆ ਗਏ ਹੁਣ ਵੀ ਕੱਲ੍ਹ ਸ਼ਾਮ ਨੂੰ ਵੀ ਆਏ ਸੀ ਅਸੀਂ ਇੱਥੇ, ਡੇਲੀ ਆਉਂਦੇ ਆ ਡੇਲੀ ਬੰਦੇ।
ਠੀਕ ਹੈ। ਇਹ ਇੱਥੋਂ ਦੇ ਰਹਿਣ ਵਾਲੇ ਲੋਕ ਨੇਗੇ, ਇਹਨਾਂ ਦਾ ਕਹਿਣਾ ਗਾ ਵੀ ਹਜੇ ਤੱਕ ਫਿਲਹਾਲ ਤਾਂ ਘੱਗਰ ਵੱਲੋਂ ਕੋਈ ਨੁਕਸਾਨ ਨਹੀਂ ਕੀਤਾ ਗਿਆ। ਅਤੇ ਆਜੋ ਆਪਾਂ ਇੱਕ ਹੋਰ ਬਾਈ ਨਾਲ ਗੱਲ ਕਰ ਦਿਆਂਗੇ, ਇਹਨਾਂ ਨੂੰ ਵੀ ਜਾਣ ਦਿਆਂਗੇ। ਅੱਛਾ ਵੀਰ ਜੀ, ਪਿਛਲੇ ਵਾਰ ਨਾਲੋਂ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਪਾਣੀ ਦਾ?
ਪਿਛਲੇ ਵਾਰ ਤਾਂ ਵੀਰੇ ਬਹੁਤ ਸਪੀਡ ਸੀ ਪਾਣੀ ਦੀ, ਐਤਕੀ ਤਾਂ ਬਹੁਤ ਘੱਟ ਆ ਉਹਦੇ ਨਾਲੋਂ ਪਾਣੀ। ਪਿਛਲੀ ਵਾਰ ਤਾਂ ਮਤਲਬ ਜਿਵੇਂ ਮਤਲਬ ਫੁੱਟਾਂ ਦੇ ਹਿਸਾਬ ਨਾਲ ਵੱਧਦਾ ਸੀ, ਹੁਣ ਤਾਂ ਚਾਰ ਇੰਚ ਤਿੰਨ ਇੰਚ, ਕੱਲ੍ਹ ਦਾ ਚਾਰ ਪੰਜ ਇੰਚ ਪਾਣੀ ਵਧਿਆ ਬਸ।
ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਫਾਲਤੂ ਵੀਡੀਓ ਪਾ ਰਹੇ ਨੇਗੇ?
ਨਹੀਂ ਵੀਰੇ, ਫਾਲਤੂ ਵੀਡੀਓ ਪਾ ਕੇ ਲੋਕਾਂ ਨੂੰ ਡਰਾਉਣ ਦਾ ਕੋਈ ਮਤਲਬ ਨਹੀਂ ਹੈਗਾ। ਕਿਸੇ ਨੂੰ ਕਿਉਂ ਇਹ ਝੂਠਾ ਡਰਾਉਂਦੇ ਹੋ ਕਿਸੇ ਦੇ? ਮਤਲਬ ਕੋਈ ਅਗਲਾ ਡਰਦਾ ਕਿਵੇਂ ਕਰਦਾ, ਕੋਈ ਘਰ ਛੱਡਦਾ, ਕੋਈ ਘਰ ਬਾਰ ਨਾ ਛੱਡੋ, ਆਪਣੇ ਆਰਾਮ ਨਾਲ ਰਹੋ। ਹਾਲੇ ਤਾਂ ਮਤਲਬ ਸਿਸਟਮ ਐਡਾ ਕੋਈ ਬਾਹਰ ਨਹੀਂ ਹੈਗਾ।
ਠੀਕ ਹੈ, ਇਹ ਬਾਈ ਸੀ ਆਪਣੇ ਨਾਲ, ਇਹਨਾਂ ਦਾ ਵੀ ਇਹੀ ਕਹਿਣਾ ਗਾ ਵੀ ਪੁਰਾਣੀਆਂ ਵੀਡੀਓ ਦੇ ਉੱਤੇ ਧਿਆਨ ਹਟਾ ਕੇ ਨਵੀਂ ਅਪਡੇਟ ਤੁਹਾਨੂੰ ਅੱਜ ਦੀ ਅਪਡੇਟ ਦੱਸ ਰਹੇ ਹਾਂ ਕਿ ਚਾਰ ਤਰੀਕ ਦੀ ਅਪਡੇਟ ਹੈਗੀ ਇਹ, ਤੇ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਹਜੇ ਤੱਕ ਪਾਣੀ ਨੇ ਫਿਲਹਾਲ ਹਜੇ ਤੱਕ ਕੋਈ ਕਿਸੇ ਦੀ ਮਾਰ ਨਹੀਂ ਕੀਤੀ ਹੈਗੀ, ਤੇ ਆਉਣ ਵਾਲੇ ਅਗਲੇ ਟਾਈਮ ਦੇ ਵਿੱਚ ਤੁਹਾਨੂੰ ਨਵੀਂ ਅਪਡੇਟ ਦਿੰਦੇ ਰਹਾਂਗੇ।